ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਪੰਜਾਬ ਦਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਫਸਾ ਦਿੱਤਾ ਹੈ, ਯਾਨੀ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਫੜੇ ਗਏ ਨੇ। ਔਰ ਮਾਮਲਾ ਕੀ ਹੈ, ਇਹ ਜਾਣਨ ਤੋਂ ਪਹਿਲਾਂ ਤੁਹਾਡੇ ਸਾਹਮਣੇ ਖਬਰ ਹੋਰ ਵੀ ਧਰਾਂਗੇ ਕਿ ਪੰਜਾਬ ਦੇ ਮੁੱਖ ਮੰਤਰੀ ਦਾ ਪੂਰੇ ਪੰਜਾਬ ਦੇ ਅੰਦਰ ਵਿਰੋਧ ਖੜਾ ਹੋ ਗਿਆ। ਯਾਨੀ ਇੱਕ ਲੈਂਡ ਪੂਲਿੰਗ ਪਾਲਿਸੀ ਜਿਹੜੀ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਪੰਜਾਬ ਦੇ ਕਿਸਾਨਾਂ ਉੱਤੇ ਵਿੱਢੀ ਸੀ, ਉਸ ਗੱਲ ਦੇ ਨਾਲ ਪੂਰੇ ਪੰਜਾਬ ਭਰ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦਾ ਵੱਡੇ ਪੱਧਰ ਦੇ ਉੱਤੇ ਵਿਰੋਧ ਹੋ ਗਿਆ। ਤਾਂ ਪੰਜਾਬ ਦਾ ਮੁੱਖ ਮੰਤਰੀ, ਪਹਿਲਾਂ ਵੀ ਪੰਜਾਬ ਦੇ ਲੋਕ ਕਹਿੰਦੇ ਰਹੇ ਨੇ ਕਿ ਭਾਈ ਅਰਵਿੰਦ ਕੇਜਰੀਵਾਲ ਆ ਜਿਹੜਾ, ਇਹ ਪੰਜਾਬ ਦੇ ਮੁੱਖ ਮੰਤਰੀ ਯਾਨੀ ਭਗਵੰਤ ਮਾਨ ਨੂੰ ਫਸਾ ਸਕਦਾ। ਆਖਿਰਕਾਰ ਭਗਵੰਤ ਮਾਨ ਵੀ ਫੜੇ ਗਏ ਨੇ ਔਰ ਅਰਵਿੰਦ ਕੇਜਰੀਵਾਲ ਆ ਜਿਹੜੇ, ਇਹਨਾਂ ਤੋਂ ਹੁਣ ਦੂਰ ਰਹਿਣਾ ਪੈਣਾ ਪੰਜਾਬ ਦੇ ਮੁੱਖ ਮੰਤਰੀ CM Bhagwant Mann ਨੂੰ। ਪੂਰਾ ਮਾਮਲਾ ਤੁਹਾਡੇ ਸਾਹਮਣੇ ਧਰਾਂਗੇ ਕਿ ਹੈ ਕੀ ਹੈ। ਔਰ ਪਹਿਲੀ ਖਬਰ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਇਹਨੂੰ ਲੈ ਕੇ ਪੂਰੇ ਪੰਜਾਬ ਦੇ ਕਿਸਾਨ ਵਿਰੋਧ ਵਿੱਚ ਨੇ। ਕਈ ਸਾਰੇ ਇਲਾਕਿਆਂ ਦੇ ਵਿੱਚ ਪੰਜਾਬ ਦੀ ਸਰਕਾਰ ਦੁਆਰਾ ਵੱਡੇ ਪੱਧਰ ਦੇ ਉੱਤੇ ਜਿਹੜੀ ਕਿ ਜ਼ਮੀਨ ਹੈ ਉਹ ਐਕਵਾਇਰ ਕੀਤੀ ਗਈ ਹੈ ਔਰ ਹੋਰ ਵੀ ਜਿਹੜੇ ਇਲਾਕਿਆਂ ਦਾ ਨਾਮ ਉਹਨਾਂ ਨੇ ਨਸ਼ਰ ਕੀਤਾ ਕਿ ਇਹਨਾਂ ਇਹਨਾਂ ਪਿੰਡਾਂ ਸ਼ਹਿਰਾਂ ਦੇ ਵਿੱਚ ਅਸੀਂ ਜ਼ਮੀਨ ਐਕਵਾਇਰ ਕਰਾਂਗੇ। ਪਰ ਇਸ ਗੱਲ ਦੇ ਨਾਲ ਇੱਕ ਬਹੁਤ ਵੱਡਾ ਮਾਮਲਾ ਖੜਾ ਹੋ ਗਿਆ। ਇੱਕ ਪਾਸੇ ਬਾਦਲਾਂ ਦੇ ਉੱਤੇ ਐਕਸ਼ਨ ਕਰ ਦਿੰਦਾ ਤਾਂ ਦੂਜੇ ਪਾਸੇ ਵਿਰੋਧ ਵੀ ਸ਼ੁਰੂ ਹੋ ਜਾਂਦਾ। ਤਾਂ ਜਦੋਂ ਪੰਜਾਬ ਦੇ ਮੁੱਖ ਮੰਤਰੀ ਨੇ ਮਜੀਠੀਏ ਦੇ ਉੱਤੇ ਐਕਸ਼ਨ ਕਰ ਦਿੱਤਾ, ਪੂਰੇ ਪੰਜਾਬ ਦੇ ਲੋਕ ਉਹਨਾਂ ਦੇ ਹੱਕ ਦੇ ਵਿੱਚ ਖੜ ਗਏ ਸੀ। ਪਰ ਜਿਹੜਾ ਮਾਮਲਾ ਅੱਜ ਦੇਖੋਗੇ, ਦਰਅਸਲ ਦੇ ਵਿੱਚ ਹੁਣ ਬਾਜੀ ਪਲਟ ਚੁੱਕੀ ਹੈ। ਪਹਿਲੀ ਖਬਰ ਜਿਹੜੀ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਦਾ ਇਸ ਖਬਰ ਦੇ ਨਾਲ ਵਿਰੋਧ ਹੁੰਦਾ ਹੁੰਦਾ ਕਸੂਤੇ ਫਸ ਗਏ ਨੇ। ਸੁਣੋ।
ਲੈਂਡ ਪੂਲਿੰਗ ਪਾਲਿਸੀ ਦਾ ਪੂਰੇ ਪੰਜਾਬ ਦੇ ਵਿੱਚ ਪੂਰਜੋਰ ਵਿਰੋਧ ਹੋ ਰਿਹਾ। ਜ਼ਿਲ੍ਹਾ ਸੰਗਰੂਰ ਦੀ ਗੱਲ ਕਰਾਂਗੇ, ਜ਼ਿਲ੍ਹਾ ਸੰਗਰੂਰ ਦੇ ਸੋਹੀਆਂ ਕਲਾਂ ਦੀ ਜ਼ਮੀਨ ਐਕਵਾਇਰ ਹੋਵੇਗੀ, ਜਾਣੀ ਕਿ ਪੰਜ ਸੌ ਅਠਾਹਠ ਏਕੜ। ਸੋ ਤਸਵੀਰਾਂ ਪਿੰਡ ਸੋਹੀਆਂ ਕਲਾਂ ਦੀਆਂ ਦਿਖਾਵਾਂਗੇ, ਜਿੱਥੇ ਦੀ ਪੰਚਾਇਤ ਨੇ, ਪੂਰੇ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਗ੍ਰਾਮ ਸਭਾ 'ਚ ਮਤਾ ਵੀ ਪਾ ਦਿੱਤਾ ਅਤੇ ਤਸਵੀਰਾਂ ਦਿਖਾਵਾਂਗੇ ਕਿ ਪਿੰਡ ਦੇ ਆਲੇ ਦੁਆਲੇ ਬੈਨਰ ਲਗਾ ਦਿੱਤੇ। ਜੋ ਬੈਨਰ ਤਸਵੀਰਾਂ ਦਿਖਾਉਂਦੇ ਆ ਕਿ ਸਖਤ ਚੇਤਾਵਨੀ ਦੇ ਬੈਨਰ ਨੇ। ਸੋ ਇਕੱਠੇ ਹੋਏ ਨੇ ਪਿੰਡ ਵਾਸੀ, ਇਕੱਠੇ ਹੋਏ ਨੇ, ਪੂਰਾ ਪਿੰਡ ਇਕੱਠਾ ਕਿ ਅਸੀਂ ਲੈਂਡ ਪੂਲਿੰਗ ਪਾਲਿਸੀ 'ਚ ਜ਼ਮੀਨ ਨਹੀਂ ਦੇਵਾਂਗੇ, ਇੱਥੋਂ ਤੱਕ ਕਹਿ ਰਹੇ ਨੇ। ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾਉਂਦੇ ਆ ਕਿ ਸਖਤ ਚੇਤਾਵਨੀ, ਲੈਂਡ ਪੂਲਿੰਗ ਸਕੀਮ ਦੀ ਪ੍ਰਪੋਜ਼ਲ ਰੱਖਣ ਵਾਲੀ ਸਰਕਾਰ ਆਮ ਆਦਮੀ ਪਾਰਟੀ ਦੇ ਸਾਰੇ ਨੁਮਾਇੰਦਿਆਂ, ਵਰਕਰਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਉਹਨਾਂ ਦਾ ਪਿੰਡ ਸੋਹੀਆਂ ਕਲਾਂ ਸੰਗਰੂਰ ਵਿੱਚ ਦਾਖਲ ਹੋਣਾ ਮਨਾ ਹੈ।
ਤਾਂ ਸੁਣ ਲਿਆ ਪੰਜਾਬ ਵਾਲੇ, ਪੰਜਾਬ ਦੇ ਮੁੱਖ ਮੰਤਰੀ ਦਾ ਲੈਂਡ ਪੂਲਿੰਗ ਪਾਲਿਸੀ ਦੇ ਨਾਲ ਪੂਰੇ ਪੰਜਾਬ ਦੇ ਅੰਦਰ ਵਿਰੋਧ ਵੀ ਹੋ ਰਿਹਾ ਤੇ ਉਹਨਾਂ ਨੇ ਬੈਨਰ ਵੀ ਚਿਪਕਾ ਦਿੱਤੇ ਨੇ ਕਿ ਕੋਈ ਵੀ ਆਮ ਆਦਮੀ ਪਾਰਟੀ ਦਾ ਨੁਮਾਇੰਦਾ ਸਾਡੇ ਪਿੰਡਾਂ ਸ਼ਹਿਰਾਂ ਦੇ ਵਿੱਚ ਨਾ ਵੜੇ। ਪਰ ਜਿਹੜੀ ਖਬਰ ਹੁਣ ਦੇਖੋਗੇ, ਭਗਵੰਤ ਮਾਨ ਦੇ ਨਾਲ ਆਪਣਾ ਹੀ ਲੀਡਰ, ਯਾਨੀ ਇਹਨਾਂ ਦਾ ਹੀ ਇੱਕ ਆਮ ਆਦਮੀ ਪਾਰਟੀ ਦਾ ਖਾਸ ਬੰਦਾ ਜਿਹਦੀ ਤੁਸੀਂ ਹੁਣ ਆਵਾਜ਼ ਸੁਣਨ ਜਾ ਰਹੇ ਹੋ, ਉਸ ਬੰਦੇ ਨੇ ਵਿਰੋਧ ਸ਼ੁਰੂ ਕਰ ਦਿੱਤਾ ਭਗਵੰਤ ਮਾਨ ਦਾ। ਇਸ ਕਰਕੇ ਪੰਜਾਬ ਦਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਤੋਂ ਜੇਕਰ ਦੂਰ ਰਹਿੰਦਾ ਤਾਂ ਪੰਜਾਬ ਦੇ ਅੰਦਰ ਇਹਨਾਂ ਦੀ ਸਰਕਾਰ ਸੇਫ ਰਹਿ ਸਕਦੀ ਹੈ, ਨਹੀਂ ਤਾਂ ਪੰਜਾਬ ਦੇ ਅੰਦਰ ਅਕਾਲੀ ਦਲ ਵੀ ਆ ਸਕਦਾ ਹੈ। ਇਹ ਵੀ ਤੁਹਾਡੇ ਨਾਲ ਅਪਡੇਟ ਸਾਂਝੀ ਕਰਾਂਗੇ, ਸੁਣੋ।
ਚੰਡੀਗੜ੍ਹ ਜਾ ਕੇ ਇਹਨਾਂ ਦੇ ਬਾਰਾਂ ਚੋਂ ਇਹਨਾਂ ਨੂੰ ਗਲ ਤੋਂ ਫੜ ਕੇ ਲਾਹੁਣਾ ਚਾਹੀਦਾ ਮੁੱਖ ਮੰਤਰੀ ਨੂੰ ਇਹੋ ਜਿਹੇ ਨੂੰ। ਤੂੰ ਜ਼ਿਮੀਂਦਾਰ ਹੋ ਕੇ ਜ਼ਿਮੀਂਦਾਰਾਂ ਦੇ ਨਾਂ ਤੇ ਕਲੰਕ ਆ, ਜਿਹੜਾ ਇਹ ਪਾਲਿਸੀ ਦੇ ਖਿਲਾਫ ਤੂੰ ਬੋਲਿਆ ਨਹੀਂ। ਇਹਦੀ ਥਾਂ ਤੇ ਮੈਂ ਹੁੰਦਾ ਨਾ, ਮੈਂ ਮੁੱਖ ਮੰਤਰੀ ਸ਼ਿਫਟ ਉਹ ਮਾਰਨੀ ਸੀ ਚਲਾ ਕੇ ਵੀ ਯਾਰ ਤੂੰ ਮੇਰੇ ਮੇਰੇ ਜ਼ਿਮੀਂਦਾਰ ਭਰਾਵਾਂ ਦੀ ਤੂੰ ਇਹ ਤੁਸੀਂ ਇਹ ਕੁਛ ਕਰਨ ਲੱਗ ਪਏ ਆ ਦਿੱਲੀ ਵਾਲੇ। ਮੈਂ ਪੁੱਛਣਾ ਚਾਹੁੰਦਾ ਹਰੇਕ ਝਾੜੂ ਵਾਲੇ ਵਰਕਰ ਤੋਂ, ਹਰੇਕ ਐਮਐਲਏ ਤੋਂ, ਤੁਹਾਡੇ ਕੀ ਲੂਪ ਹੋਲ ਇਹਨਾਂ ਕੋਲੇ ਵੀ ਤੁਸੀਂ ਇੰਨਾ ਡਰ ਰਹੇ ਹੋ? ਇਸ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਕਿਉਂ ਨਹੀਂ ਬੋਲ ਰਹੇ ਤੁਸੀਂ? ਲੋਕਾਂ ਦਾ ਉਜਾੜਾ ਕਰ ਰਹੇ ਆ, ਲੋਕਾਂ ਦੇ ਘਰ ਤਬਾਹ ਕਰ ਰਹੇ ਆ। ਕਈ ਮੇਰੇ ਪਾਰਟੀ ਦੇ ਵਰਕਰਾਂ ਦੇ ਫੋਨ ਆਏ, ਯਾਰ ਤੂੰ ਨਾ ਪਾ, ਤੂੰ ਇਕੱਲੇ ਹੀ ਬੋਲੀ ਜਾਂਦਾ, ਤੈਨੂੰ ਕੀ ਪਿਆ? ਮੈਂ ਕਿਹਾ ਯਾਰ ਤੁਹਾਡੇ ਵਾਸਤੇ ਬੋਲਦਾ, ਜਿਨ੍ਹਾਂ ਨੇ ਫੋਨ ਕੀਤੇ ਸੀ ਉਹ ਜ਼ਿਮੀਂਦਾਰ ਸੀ। ਉਹ ਮੈਂ ਕਿਹਾ ਭਰਾਵਾ ਮੇਰੇ ਕੋਲ ਤਾਂ ਉਰਾ ਨਹੀਂ।
ਤਾਂ ਸੁਣ ਲਿਆ ਪੰਜਾਬ ਵਾਲੇ, ਇਹ ਆਮ ਆਦਮੀ ਪਾਰਟੀ ਦਾ ਪ੍ਰਧਾਨ ਬੋਲ ਰਿਹਾ ਸੀ, ਜਿਹੜਾ ਕਿ ਕਹਿੰਦਾ ਮੇਰੇ ਕੋਲ ਕੋਈ ਜ਼ਮੀਨ ਨਹੀਂ ਹੈ, ਪਰ ਮੈਂ ਪੰਜਾਬ ਦੇ ਲੋਕਾਂ ਦੇ ਹਿੱਤਾਂ ਵਿੱਚ ਬੋਲ ਰਿਹਾ। ਤਾਂ ਹੁਣ ਪੰਜਾਬ ਦਾ ਮੁੱਖ ਮੰਤਰੀ ਕਸੂਤਾ ਫਸ ਗਿਆ। ਦਰਅਸਲ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੂੰ ਫਸਾਉਣ ਵਾਲਾ ਕੌਣ ਹੈ? ਅਰਵਿੰਦ ਕੇਜਰੀਵਾਲ। ਕਿਉਂਕਿ ਦਿੱਲੀ ਦੇ ਲੋਕ ਸਰਕਾਰ ਚਲਾ ਰਹੇ ਨੇ, ਇਹ ਗੱਲ ਤਾਂ ਤੈਅ ਹੈ। ਪੰਜਾਬ ਦੇ ਲੋਕ ਵਿਰੋਧ ਕਰ ਰਹੇ ਨੇ, ਕਿਉਂਕਿ ਵੈਸੇ ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਪੰਜਾਬ ਪੂਰਾ ਸਮਰਪਿਤ ਹੋ ਗਿਆ ਸੀ। ਜਿਸ ਦਿਨ ਮਜੀਠੀਏ ਦੇ ਉੱਤੇ ਐਕਸ਼ਨ ਕੀਤਾ, ਪੰਜਾਬ ਦੇ ਮੁੱਖ ਮੰਤਰੀ ਦੇ ਹੱਕ ਵਿੱਚ ਪੂਰਾ ਪੰਜਾਬ ਖੜ ਗਿਆ। ਤਾਂ ਜਦੋਂ ਲੈਂਡ ਪੂਲਿੰਗ ਪਾਲਿਸੀ ਇਹ ਚਲਾਈ ਕਿਹਨੇ ਆ? ਅਕਸਰ ਇਹਨੂੰ ਚਲਾਉਣ ਵਾਲਾ ਅਰਵਿੰਦ ਕੇਜਰੀਵਾਲ, ਯਾਨੀ ਦਿੱਲੀ ਦੇ ਉਹ ਦਲਾਲ ਜਿਹੜੇ ਪੰਜਾਬ ਨੂੰ ਲੰਮੇ ਸਮੇਂ ਤੋਂ ਲੁੱਟਣਾ ਚਾਹੁੰਦੇ ਸੀ। ਦੇਖੋ, ਇੱਥੇ ਪੰਜਾਬ ਦੇ ਲੋਕ ਵੀ ਕਹਿ ਰਹੇ ਨੇ ਕਿ ਭਗਵੰਤ ਮਾਨ ਦੇ ਨਾਲ ਸਾਡਾ ਕੋਈ ਵੀ ਵੈਰ ਵਿਰੋਧ ਨਹੀਂ ਹੈ, ਤਾਂ ਅਸੀਂ ਵੀ ਕਹਿੰਦੇ ਆ ਵੀ ਇਹ ਗੱਲ ਸੱਚ ਹੈ। ਪਰ ਦੂਜੇ ਪਾਸੇ ਜਿਹੜਾ ਅਰਵਿੰਦ ਕੇਜਰੀਵਾਲ ਆ, ਦਰਅਸਲ ਦੇ ਵਿੱਚ ਉਹ ਪੰਜਾਬ ਦੇ ਲੋਕਾਂ ਨੂੰ ਵੀ ਡੰਗਣਾ ਚਾਹੁੰਦਾ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ। ਤੁਸੀਂ ਇਹ ਗੱਲ ਤੋਂ ਅੰਦਾਜ਼ਾ ਲਾਓ ਕਿ ਪੰਜਾਬ ਦਾ ਕੋਈ ਵੀ ਆਪਣਾ ਨੁਮਾਇੰਦਾ ਜਿਹੜੇ ਤੁਸੀਂ ਆਪਣੇ ਆਪ ਬਣਾਏ ਨੇ, ਉਹ ਲੋਕਾਂ ਨੂੰ ਹਟਾ ਕੇ ਦਿੱਲੀ ਵਾਲੇ ਲੋਕ ਰੱਖੇ ਜਾਂਦੇ ਨੇ। ਇਸ ਕਰਕੇ ਪੰਜਾਬ ਦੇ ਅੰਦਰ ਜਗ੍ਹਾ ਜਗ੍ਹਾ ਤੇ ਪੰਜਾਬ ਦੇ ਮੁੱਖ ਮੰਤਰੀ ਦਾ ਵਿਰੋਧ ਹੋ ਰਿਹਾ। ਤਾਂ ਜੇਕਰ ਭਗਵੰਤ ਮਾਨ ਸਾਹਿਬ ਆਪਣੀ ਸਰਕਾਰ ਨੂੰ ਕਾਇਮ ਰੱਖਣਾ ਚਾਹੁੰਦੇ ਨੇ, ਅਸੀਂ ਵੀ ਕਹਿੰਦੇ ਹਾਂ ਕਿ ਪੰਜਾਬ ਦਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਤੋਂ ਦੂਰ ਹੋਣਾ ਚਾਹੀਦਾ, ਕਿਉਂਕਿ ਵੈਸੇ ਪੰਜਾਬ ਦੇ ਲੋਕ ਕਹਿ ਰਹੇ ਨੇ ਕਿ ਭਾਈ ਅਰਵਿੰਦ ਕੇਜਰੀਵਾਲ ਨੂੰ ਨਾ ਪਸੰਦ ਕੀਤਾ ਗਿਆ। ਔਰ ਦੂਜਾ ਨੰਬਰ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਇਹ ਇਕੱਲੇ ਜ਼ਿਮੀਂਦਾਰਾਂ ਤੇ ਨਹੀਂ, ਇਹ ਹੋਰ ਵੀ ਬਹੁਤ ਸਾਰੇ ਵਰਗ ਦੇ ਲੋਕਾਂ ਤੇ ਅਪਣਾਈ ਜਾ ਰਹੀ ਹੈ। ਯਾਨੀ ਕਿ ਜਿਵੇਂ ਗਰੀਬ ਲੋਕ ਨੇ, ਉਹਨਾਂ ਦੀ ਜਿੱਥੇ ਵੀ ਜਿਵੇਂ ਪੰਚਾਇਤੀ ਜਗ੍ਹਾ ਜਾਂ ਕੋਈ ਸਰਕਾਰੀ ਹੈ, ਲੰਮੇ ਸਮੇਂ ਤੋਂ ਜਿੱਥੇ ਉਹ ਰਹਿੰਦੇ ਆ ਰਹੇ ਸੀ, ਉਹਨਾਂ ਜਗ੍ਹਾਵਾਂ ਨੂੰ ਵੀ ਕਈ ਇਲਾਕਿਆਂ ਦੇ ਵਿੱਚ ਦੇਖਿਆ ਕਿ ਢਾਹਿਆ ਗਿਆ, ਉਹਨਾਂ ਜਗ੍ਹਾਵਾਂ ਨੂੰ ਖਾਲੀ ਕਰਵਾਇਆ ਗਿਆ। ਤਾਂ ਹੁਣ ਇੱਥੇ ਦੇਖਣ ਵਾਲੀ ਗੱਲ ਇਹ ਹੈ ਵੀ ਪੰਜਾਬ ਦੇ ਮੁੱਖ ਮੰਤਰੀ ਨੇ ਅਰਵਿੰਦ ਕੇਜਰੀਵਾਲ ਦੇ ਪਿੱਛੇ ਲੱਗ ਕੇ ਪੰਜਾਬ ਦੀ ਸੱਤਾ ਗਵਾਉਣੀ ਹੈ ਤੇ ਜਾਂ ਫਿਰ ਪੰਜਾਬ ਦੇ ਲੋਕਾਂ ਦੇ ਹਿੱਤਾਂ ਵਿੱਚ ਖੜ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਆਪਣੀ ਸਰਕਾਰ ਬਣਾਉਣੀ ਆ। ਇਹ ਗੱਲ ਹੁਣ ਪੰਜਾਬ ਦੇ ਮੁੱਖ ਮੰਤਰੀ ਤੇ ਇਹਨਾਂ ਦੇ ਨੁਮਾਇੰਦਿਆਂ ਦੇ ਸਾਹਮਣੇ ਆ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।